wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ, ਤਾਂ ਹਾਜ਼ਰ ਹੋਇਆ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਤਾਂ ਇਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਦੱਸ ਦਿੰਦੇ ਹਾਂ ਕਿ ਅੱਜ Punjab ਸਰਕਾਰ ਦੇ ਵੱਲੋਂ ਕੈਬਨਿਟ ਦੀ ਜਿਹੜੀ ਮੀਟਿੰਗ ਬੁਲਾਈ ਗਈ ਹੈ। ਮੰਤਰੀ ਪ੍ਰੀਸ਼ਦ ਦੀ ਅਗਲੀ ਮੀਟਿੰਗ ਪੱਚੀ ਜੁਲਾਈ ਯਾਨੀ ਕਿ ਅੱਜ ਸ਼ੁੱਕਰਵਾਰ ਦੁਪਹਿਰ ਬਾਰਾਂ ਵਜੇ ਮੁੱਖ ਮੰਤਰੀ ਰਿਹਾਇਸ਼ ਕੋਠੀ ਨੰਬਰ ਪੰਤਾਲੀ ਸੈਕਟਰ ਦੋ ਚੰਡੀਗੜ੍ਹ ਵਿਖੇ ਹੋਵੇਗੀ। ਮੀਟਿੰਗ ਦਾ ਏਜੰਡਾ ਬਾਅਦ ਵਿੱਚ ਜਾਰੀ ਕੀਤਾ ਗਿਆ। ਦੱਸ ਦਿੰਦੇ ਕਿ ਇਸ ਮੀਟਿੰਗ ਦੀ ਪ੍ਰਧਾਨਗੀ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਰਨਗੇ ਅਤੇ ਇਸ ਮੀਟਿੰਗ ਵਿੱਚ ਕਈ ਅਹਿਮ ਫੈਸਲੇ ਲਏ ਜਾਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ Punjab ਸਰਕਾਰ ਦੀ ਕੈਬਨਿਟ ਮੀਟਿੰਗ ਅਜੇ ਦੋ ਦਿਨ ਪਹਿਲਾਂ ਬਾਈ ਜੁਲਾਈ ਨੂੰ ਹੋਈ ਸੀ ਤੇ ਇਹ ਮੀਟਿੰਗ ਸਵੇਰੇ ਸਾਢੇ ਦਸ ਵਜੇ ਚੰਡੀਗੜ੍ਹ ਵਿਖੇ ਮੁੱਖ ਮੰਤਰੀ ਨਿਵਾਸ ਤੇ ਹੋਈ ਸੀ ਅਤੇ ਇਸ ਦੌਰਾਨ ਲੈਂਡ ਪੂਲਿੰਗ ਨੂੰ ਲੈ ਕੇ ਅਹਿਮ ਜਾਣਕਾਰੀ ਦਿੱਤੀ ਗਈ ਹੈ ਤੇ ਇਸ ਪਾਲਿਸੀ ਵਿੱਚ ਕੁਝ ਬਦਲਾਅ ਕੀਤੇ ਗਏ ਸਨ, ਜਿਵੇਂ ਕਿ Punjab ਕੈਬਨਿਟ ਦੀ ਮੀਟਿੰਗ ਦੇ ਵਿੱਚ ਲੈਂਡ ਪੂਲਿੰਗ ਨੀਤੀ ਦੋ ਹਜ਼ਾਰ ਪੱਚੀ ਵਿੱਚ ਸੋਧਾਂ ਨੂੰ ਪ੍ਰਵਾਨਗੀ ਦਿੱਤੀ ਗਈ ਸੀ। ਤਾਂ ਹੁਣ ਦੇਖਣਾ ਹੋਵੇਗਾ ਕਿ ਅੱਜ ਦੇ ਇਸ ਕੈਬਨਿਟ ਦੀ ਮੀਟਿੰਗ ਦੇ ਵਿੱਚ ਕਿਹੜੇ ਅਹਿਮ ਤੇ ਵੱਡੇ ਫੈਸਲੇ ਲਿੱਤੇ ਜਾਣਗੇ। ਦੱਸ ਦਿੰਦੇ ਕਿ ਇਹ ਮੀਟਿੰਗ ਬਾਰਾਂ ਵਜੇ ਹੋਵੇਗੀ। ਤੇ ਉਧਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਗੁਜਰਾਤ ਪਹੁੰਚੇ ਨੇ। ਗੁਜਰਾਤ ਦੇ ਵਿੱਚ ਭਾਜਪਾ ਦੇ ਭ੍ਰਿਸ਼ਟਾਚਾਰ ਦੇ ਖਿਲਾਫ ਸੰਬੋਧਨ ਦੇ ਦੌਰਾਨ ਸੀਐਮ ਭਗਵੰਤ ਸਿੰਘ ਮਾਨ ਤੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਵੱਲੋਂ ਆਪਣਾ ਪੱਖ ਸਾਹਮਣੇ ਰੱਖਿਆ ਗਿਆ ਤੇ ਆਓ ਸੁਣਦੇ ਹਾਂ।
मैं पहले दाहोद तक गया, पूरा आदिवासी एरिया मैंने, जब इलेक्शन चल रहे थे, जब यहां पे चुनाव चल रहा था, पूरा आदिवासी एरिया में गया मैं। इतना प्यार, इतना लोग प्यार करते हैं, कोई उसकी हद नहीं है। हम वो पत्ते नहीं हैं। मैं भाजपा वालों को कहना चाहता हूं, सुन लें, दो चार तो आए भी होंगे, कि हम वो पत्ते नहीं हैं जो शाख से टूटकर गिर जाएंगे। आंधियों को कह दो अपनी औकात में रहें। ये समझते हैं ये आम लोग हैं, गरीब लोग हैं, इनको दबा लेंगे ऐसे ही, इनकी कोई चलती नहीं है, इनके पास पैसा नहीं है, इनको दबा लेंगे। हमारे पास पैसा है, हमारे पास भ्रष्टाचार का पैसा है, हम उससे खरीद लेंगे, सब कुछ खरीद लेंगे, व्यवस्था खरीद लेंगे। उनको कहना चाहता हूं, जितने मर्जी इकट्ठे कर लो पैसे, हीरे, मोती, मगर ख्याल इतना रहे, कफन पे जेब नहीं होती।
सब यहीं रह जाता भाई साहब। गरीबों की बददुआएं मत लो। गरीब की बददुआ और परमात्मा की दरगाह सीधा राबता है, सीधा राबता, कोई बाईपास नहीं है इसमें।
आप लोग अपना अपना खेती छोड़ के इतनी बड़ी संख्या में आज यहां पे आए हैं क्योंकि भाजपा की सरकार ने पिछले कई सालों से जिस तरह से आदिवासी समाज का शोषण किया है, दमन किया है, आपका हक छीना है, सारा आदिवासी समाज आज भाजपा से बहुत ज्यादा नाराज है। आप लोगों ने इतने सालों में भाजपा के नेताओं को भी वोट दिया, कांग्रेस के नेताओं ने भी वोट दिया, लेकिन किसी ने आप लोगों की आवाज नहीं उठाई, किसी नेता ने आपकी आवाज नहीं उठाई, किसी मंत्री ने आपकी आवाज नहीं उठाई, किसी पार्टी ने आपकी आवाज नहीं उठाई। दो हज़ार बाईस में, आज से तीन साल पहले दो हज़ार बाईस में चुनाव हुए, डेडियापाड़ा से एक आदिवासी समाज का युवा नेता चेतर वसावा खड़ा हुआ चुनाव में। पढ़ा लिखा लड़का है, आपका बेटा है, आदिवासी समाज का भाई है, एक पढ़ा लिखा ईमानदार समाज की सेवा करने वाला लड़का खड़ा हुआ, आपने भारी बहुमत देके चेतर वसावा को विधानसभा में भेज दिया, अपना एम एल ए बना दिया।
ਤੇ ਉਧਰ ਹੀ ਬਿਕਰਮ ਮਜੀਠੀਆ ਨੂੰ ਲੈ ਕੇ ਵੀ ਅਪਡੇਟ ਸਾਹਮਣੇ ਆ ਰਹੀ ਹੈ। ਦੱਸ ਦਿੰਦੇ ਹਾਂ ਕਿ ਪੱਚੀ ਜੁਲਾਈ ਯਾਨੀ ਕਿ ਅੱਜ ਮੁੜ ਤੋਂ ਬਿਕਰਮ ਮਜੀਠੀਆ ਦੀ ਸੁਣਵਾਈ ਹੋਵੇਗੀ। Punjab ਵਿੱਚ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਗ੍ਰਿਫਤਾਰ ਸਾਬਕਾ ਮੰਤਰੀ ਤੇ ਸ਼੍ਰੋਮਣੀ akali dal ਦੇ ਆਗੂ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਪਟੀਸ਼ਨ ਤੇ ਬਾਈ ਜੁਲਾਈ ਨੂੰ ਮੋਹਾਲੀ ਅਦਾਲਤ ਵਿੱਚ ਸੁਣਵਾਈ ਹੋਈ ਸੀ ਤੇ ਉਸ ਦੌਰਾਨ ਸਰਕਾਰ ਜੇਲ੍ਹ ਵਿੱਚ ਬੈਰਕ ਬਦਲਣ ਅਤੇ ਗ੍ਰਿਫਤਾਰੀ ਦੇ ਆਧਾਰ ਦੇ ਲਈ ਦਾਇਰ ਪਟੀਸ਼ਨ ਦਾ ਵੀ ਜਵਾਬ ਦਿੱਤੀ ਹੈ ਤੇ ਕੋਰਟ ਨੇ ਉਹਨਾਂ ਨੂੰ ਰਾਹਤ ਨਹੀਂ ਦਿੱਤੀ। ਤਾਂ ਇਸ ਦੇ ਲਈ ਇਹ ਸੁਣਵਾਈ ਜਿਹੜੀ ਕਿ ਹੁਣ ਅੱਜ ਪੱਚੀ ਜੁਲਾਈ ਨੂੰ ਹੋਵੇਗੀ। ਮਜੀਠੀਆ ਨੂੰ ਵਿਜੀਲੈਂਸ ਬਿਊਰੋ ਨੇ ਪੱਚੀ ਜੂਨ ਨੂੰ ਅੰਮ੍ਰਿਤਸਰ ਤੋਂ ਗ੍ਰਿਫਤਾਰ ਕੀਤਾ ਸੀ ਤੇ ਮੰਨਿਆ ਜਾ ਰਿਹਾ ਹੈ ਕਿ ਵਿਜੀਲੈਂਸ ਬਿਊਰੋ ਇਸ ਮਾਮਲੇ ਵਿੱਚ ਜਲਦੀ ਹੀ ਚਲਾਨ ਪੇਸ਼ ਕਰਨ ਦੀ ਤਿਆਰੀ ਕਰ ਰਿਹਾ ਹੈ, ਜੋ ਮਜੀਠੀਆ ਨੂੰ ਕਾਬੂ ਕੀਤਾ ਜਾ ਸਕੇ। ਹਾਲਾਂਕਿ ਸੀਐਮ ਭਗਵੰਤ ਸਿੰਘ ਮਾਨ ਇਸ ਨੂੰ ਸਰਕਾਰ ਦੇ ਵੱਲੋਂ ਚਲਾਈ ਜਾ ਰਹੀ ਨਸ਼ਿਆਂ ਵਿਰੁੱਧ ਮੁਹਿੰਮ ਦੀ ਵੱਡੀ ਸਫਲਤਾ ਦੱਸ ਰਹੇ ਹਨ। ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ Punjab ਵਿਜੀਲੈਂਸ ਬਿਊਰੋ ਦੀਆਂ ਟੀਮਾਂ ਲਗਾਤਾਰ ਉਹਨਾਂ ਦੀ ਜਾਇਦਾਦ ਦੀ ਜਾਂਚ ਕਰ ਰਹੀਆਂ ਹਨ। ਉੱਨੀ ਤਰੀਕ ਨੂੰ ਪਹਿਲੀ ਵਾਰ ਵਿਜੀਲੈਂਸ ਟੀਮ, ਜੋ ਕਿ ਵਿਜੀਲੈਂਸ ਅਤੇ ਡਰੱਗ ਤਸਕਰੀ ਮਾਮਲੇ ਦੀ ਜਾਂਚ ਕਰ ਰਹੀ ਹੈ, ਉਸਨੇ ਚੰਡੀਗੜ੍ਹ ਤੋਂ ਇਲਾਵਾ ਦਿੱਲੀ ਦੇ ਸੈਨਿਕ ਫਾਰਮ ਤੇ ਛਾਪਾ ਮਾਰਿਆ ਸੀ। ਹਾਲਾਂਕਿ ਪਰਿਵਾਰ ਦਾ ਕਹਿਣਾ ਹੈ ਕਿ ਸਾਡੇ ਕੋਲ ਜਾਇਦਾਦ ਨਾਲ ਸੰਬੰਧਿਤ ਸਾਰੇ ਦਸਤਾਵੇਜ਼ ਹਨ।
ਸਾਡੇ ਕੋਲ ਕੋਈ ਗੈਰ ਕਾਨੂੰਨੀ ਜਾਇਦਾਦ ਨਹੀਂ ਹੈ। ਇਸ ਦੇ ਨਾਲ ਹੀ ਅਸੀਂ ਹੁਣ ਜਾਂਚ ਵਿੱਚ ਪੂਰਾ ਸਹਿਯੋਗ ਕਰ ਰਹੇ ਹਾਂ। ਬਿਕਰਮ ਮਜੀਠੀਆ ਹੁਣ ਦੋ ਅਗਸਤ ਤੱਕ ਨਿਆਂਇਕ ਹਿਰਾਸਤ ਦੇ ਵਿੱਚ ਹਨ। ਆਪ Punjab ਪ੍ਰਧਾਨ aman arora ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਲੈਂਡ ਪੂਲਿੰਗ ਨੂੰ ਲੈ ਕੇ ਵਿਰੋਧੀ ਧਿਰ ਤੇ ਜਿਹੜਾ ਕਿ ਨਿਸ਼ਾਨਾ ਸਾਧਿਆ ਗਿਆ। ਉਹਨਾਂ ਦੇ ਵੱਲੋਂ ਕੁਝ ਜਾਣਕਾਰੀ ਜਿਹੜੀ ਕਿ ਸਾਂਝੀ ਕੀਤੀ ਗਈ ਹੈ ਤੇ ਆਓ ਸੁਣਦੇ ਹਾਂ।
ਸਮੁੱਚੇ Punjab ਦੇ ਵਿੱਚ ਜਿਸ ਤਰੀਕੇ ਦੇ ਨਾਲ ਸਮੁੱਚੇ ਪੰਜਾਬੀਆਂ ਦੀ, ਕਿਸਾਨਾਂ ਦੀ ਔਰ ਹਰ ਵਰਗ ਦੇ ਭਲੇ ਦੇ ਲਈ ਇੱਕ ਲੈਂਡ ਪੂਲਿੰਗ ਪਾਲਿਸੀ Punjab ਦੀ ਆਮ ਆਦਮੀ ਪਾਰਟੀ ਦੀ ਸਰਕਾਰ, Bhagwantmann ਦੀ ਸਰਕਾਰ ਲੈ ਕੇ ਆਈ ਹੈ, ਸਰਬਪੱਖੀ ਆਰਗੇਨਾਈਜ਼ਡ ਪਲਾਨ ਡਿਵੈਲਪਮੈਂਟ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਉਸ ਦਿਨ ਤੋਂ ਹੀ ਸਾਰੀਆਂ ਵਿਰੋਧੀ ਪਾਰਟੀਆਂ, ਕਿਉਂਕਿ ਉਹਨਾਂ ਦੇ ਆਪਦੇ ਹਿੱਤ, ਉਹਨਾਂ ਦੇ ਆਪਦੇ ਇੰਟਰਸਟ ਹਿੱਟ ਹੋ ਰਹੇ ਸੀ, ਨੁਕਸਾਨ ਹੋ ਰਿਹਾ ਸੀਗਾ ਉਹਨਾਂ ਨੂੰ, ਉਹਨਾਂ ਨੇ ਗੁੰਮਰਾਹ ਕਰਨ ਵਾਲੀਆਂ ਸਾਰੀਆਂ ਹੱਦਾਂ ਬੰਨੇ ਨੇ ਜਿਹੜੇ ਉਹ ਟੱਪ ਚੁੱਕੇ ਨੇ। ਹਰ ਰੋਜ਼ ਧਰਨੇ ਮੁਜ਼ਾਹਰੇ ਕਰਕੇ ਉਹ ਸਾਡੇ ਤੇ ਐਲੀਗੇਸ਼ਨ, ਸਾਡੀ ਸਰਕਾਰ ਤੇ ਐਲੀਗੇਸ਼ਨ ਲਗਾ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਇਸ ਇਸ ਲੈਂਡ ਪੂਲਿੰਗ ਪਾਲਿਸੀ ਦੇ ਜ਼ਰੀਏ ਕੋਈ ਜ਼ਮੀਨਾਂ ਹਥਿਆਉਣ ਦੀ ਗੱਲ ਦੇ ਐਲੀਗੇਸ਼ਨ ਲੱਗ ਰਹੇ ਨੇ, ਜੋ ਕਿ ਸਰਾਸਰ ਝੂਠ ਹੈ ਔਰ ਉਹਨਾਂ ਦੀ ਕੋਈ ਬੁਨਿਆਦ ਨਹੀਂ ਹੈ। ਮੈਂ ਇਹਦੀ ਇੱਕ ਇੱਕ ਤਾਜ਼ਾ ਤਰੀਨ ਐਗਜ਼ਾਮਪਲ, ਸਭ ਤੋਂ ਵੱਧ ਕੋਠੇ ਚੜ੍ਹ ਚੜ੍ਹ ਰੌਲਾ ਪਾ ਰਹੇ ਨੇ akali dal ਔਰ ਭਾਜਪਾ ਵਾਲੇ। ਮੈਂ ਅੱਜ ਤੁਹਾਡੇ ਸਾਹਮਣੇ ਕੁਝ ਦਸਤਾਵੇਜ਼ ਰੱਖਣਾ ਚਾਹੁੰਦਾ, ਜਿਸ ਤੋਂ ਸਮੁੱਚੇ Punjab ਨੂੰ ਇਹ ਜੱਗ ਜ਼ਾਹਿਰ ਹੋ ਜਾਏਗਾ ਕਿ ਇਹ ਜੋ ਪਲੈਨਿੰਗ ਹੋਈ ਹੈ ਅੱਜ ਸਾਡੀ ਸਰਕਾਰ ਨੇ ਕੀਤੀ ਹੈ, ਇਹਦਾ ਮੁੱਢ ਕਦੋਂ ਬੰਨਿਆ ਗਿਆ। ਇਹਦਾ ਮੈਂ ਤੁਹਾਡੇ ਸਾਹਮਣੇ Punjab ਸਰਕਾਰ ਦੀਆਂ ਗਜਟ ਨੋਟੀਫਿਕੇਸ਼ਨਸ ਨੇ ਜਿਹੜੀਆਂ ਉਹ ਪੇਸ਼ ਕਰ ਰਿਹਾ, ਔਰ ਸਾਰੇ ਸ਼ਹਿਰਾਂ ਦੇ ਵਿੱਚ ਜਿੱਥੇ ਇਹ ਪਾਲਿਸੀ ਲੈ ਕੇ ਆ ਰਹੀ ਹੈ Punjab ਸਰਕਾਰ, ਸਾਰੇ ਸ਼ਹਿਰਾਂ ਦੇ ਵਿੱਚ, ਉਹਦੇ ਵਿੱਚੋਂ ਤਰੀਕ ਵਾਈਜ਼ ਜੇ ਚੱਲੀਏ ਤਾਂ ਬਾਰਾਂ ਬਾਰਾਂ ਦੋ ਹਜ਼ਾਰ ਅੱਠ ਨੂੰ Punjab ਸਰਕਾਰ, ਉਸ ਸਮੇਂ ਸਰਕਾਰ ਕਿਹਦੀ ਸੀ? akali dal ਭਾਜਪਾ ਦੀ। ਉਸ ਸਮੇਂ ਐਸਏਐਸ ਨਗਰ ਮੋਹਾਲੀ ਦਾ ਮਾਸਟਰ ਪਲਾਨ ਦੀ ਗੱਲ ਹੋਈ, ਨੋਟੀਫਿਕੇਸ਼ਨ ਹੋਈ, ਤੇ ਉਹ ਉਸ ਸਮੇਂ akali dal ਭਾਜਪਾ ਦੀ ਸਰਕਾਰ ਸੀ, ਔਰ ਨੋਟੀਫਿਕੇਸ਼ਨ ਦੇ ਵਿੱਚ ਲਿਖਿਆ ਜਾਂਦਾ in order to develop S A S Nagar and its surrounding areas in orderly manner. Master plan ਹੈ ਜਿਹੜਾ ਉਦੋਂ ਜਾਰੀ ਹੋਇਆ। ਇਸ ਤੋਂ ਬਾਅਦ ਤੁਸੀਂ ਦੇਖੋ ਅੰਮ੍ਰਿਤਸਰ ਦਾ, ਅੰਮ੍ਰਿਤਸਰ ਉਹਦੇ ਸਰਾਊਂਡਿੰਗ ਸਿਟੀਜ਼ ਦਾ ਦਸ ਦਸੰਬਰ ਦੋ ਹਜ਼ਾਰ ਦਸ, ਸਰਕਾਰ ਕਿਹਦੀ? ਅਕਾਲੀ ਭਾਜਪਾ ਦੀ। ਮਾਸਟਰ ਪਲਾਨ ਉਹਨਾਂ ਦੀ ਸਰਕਾਰ ਵੇਲੇ ਜਾਰੀ ਹੋਇਆ। ਉਸ ਤੋਂ ਬਾਅਦ ਗੱਲ ਕਰ ਲਈਏ ਆਪਾਂ ਤਰਨਤਾਰਨ ਸਿਟੀ ਦੀ, ਇੱਕੀ ਸੱਤ ਦੋ ਹਜ਼ਾਰ ਗਿਆਰਾਂ, ਸਰਕਾਰ ਕਿਹਦੀ? akali dal ਭਾਜਪਾ ਦੀ। ਉਸ ਸਮੇਂ ਮਾਸਟਰ ਪਲਾਨ ਜਿਹੜਾ ਰੈਜ਼ੀਡੈਂਸ਼ੀਅਲ ਜ਼ੋਨ ਦਾ ਉਹ ਜਾਰੀ ਹੋਇਆ। ਇਸ ਤੋਂ ਬਾਅਦ ਗੱਲ ਕਰ ਲਈ ਆਪਾਂ ਹੁਸ਼ਿਆਰਪੁਰ ਦੀ, ਚੌਵੀ ਅਗਸਤ ਦੋ ਹਜ਼ਾਰ ਗਿਆਰਾਂ, ਸਰਕਾਰ ਕਿਹਦੀ? akali dal ਭਾਜਪਾ ਦੀ, ਤੇ ਉਸ ਸਮੇਂ ਉਹਦਾ ਮਾਸਟਰ ਪਲਾਨ ਹੈ ਜਿਹੜਾ ਉਹ ਜਾਰੀ ਹੋਇਆ। ਤੇ ਇਹਨਾਂ ਮਾਸਟਰ ਪਲਾਨਸ ਦੇ ਵਿੱਚ ਇਹੀ ਜਗ੍ਹਾ ਜਿਹੜੀ ਹੁਣ ਅਸੀਂ ਨੋਟੀਫਾਈ ਕੀਤੀ ਹੈ ਕਿ ਉਹ ਸਾਰਿਆਂ ਦੀ ਭਾਈਵਾਲੀ ਦੇ ਨਾਲ ਉਹਨੂੰ ਸਾਂਝੇ ਤੌਰ ਦੇ ਉੱਪਰ ਡਿਵੈਲਪ ਕੀਤਾ ਜਾਵੇ।
ਤਾਂ ਵਧਦੇ ਅਗਲੀ ਖਬਰ ਦੇ ਵੱਲ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਜੁੜੀ ਹੋਈ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇੰਨੀ ਦਿਨੀ ਦੋ ਦਿਨਾਂ ਬ੍ਰਿਟੇਨ ਦੌਰੇ ਤੇ ਹਨ ਤੇ ਇਸ ਦੌਰਾਨ ਉਹਨਾਂ ਨੇ ਲੰਡਨ ਦੇ ਵਿੱਚ ਬ੍ਰਿਟਿਸ਼ ਪ੍ਰਧਾਨ ਮੰਤਰੀ ਕੀਰ ਸਟਾਰਮਰ ਨਾਲ ਮੁਲਾਕਾਤ ਕੀਤੀ। ਵੀਰਵਾਰ ਨੂੰ ਲੰਡਨ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਅਤੇ ਬ੍ਰਿਟਿਸ਼ ਪ੍ਰਧਾਨ ਮੰਤਰੀ ਕੀਰ ਸਟਾਰਮਰ ਦੀ ਮੌਜੂਦਗੀ ਵਿੱਚ ਭਾਰਤ ਅਤੇ ਬ੍ਰਿਟੇਨ ਵਿਚਕਾਰ ਫ੍ਰੀ ਟ੍ਰੇਡ ਸਮਝੌਤੇ, ਜੀ ਹਾਂ ਐਫ ਟੀ ਏ ਤੇ ਦਸਤਖਤ ਕੀਤੇ ਗਏ। ਇਸ ਸੰਬੰਧੀ ਦੋਵਾਂ ਦੇਸ਼ਾਂ ਵਿਚਕਾਰ ਤਿੰਨ ਸਾਲਾਂ ਤੋਂ ਗੱਲਬਾਤ ਚੱਲ ਰਹੀ ਸੀ ਤੇ ਇਸ ਦਾ ਉਦੇਸ਼ ਭਾਰਤ ਯੂਕੇ ਵਿਆਪਕ ਰਣਨੀਤਿਕ ਭਾਈਵਾਲੀ ਨੂੰ ਉਤਸ਼ਾਹਿਤ ਕਰਨਾ ਹੈ। ਇਸ ਤੋਂ ਪਹਿਲਾਂ ਬ੍ਰਿਟਿਸ਼ ਪੀਐਮ ਸਟਾਰਮਰ ਨੇ ਕਿਹਾ ਸੀ ਕਿ ਪੀਐਮ ਮੋਦੀ ਨਾਲ ਜੋ ਇਤਿਹਾਸਕ ਸਮਝੌਤਾ ਹੋਣ ਜਾ ਰਿਹਾ ਹੈ, ਉਹ ਬ੍ਰਿਟੇਨ ਦੇ ਵਿੱਚ ਨੌਕਰੀਆਂ ਅਤੇ ਵਿਕਾਸ ਦੇ ਮਾਮਲੇ ਵਿੱਚ ਬਹੁਤ ਲਾਭਦਾਇਕ ਹੋਵੇਗਾ। ਇਸ ਸਮਝੌਤੇ ਨਾਲ ਦੋਵਾਂ ਦੇਸ਼ਾਂ ਵਿਚਕਾਰ ਵਪਾਰ ਹਰ ਸਾਲ ਲਗਭਗ ਤਿੰਨ ਲੱਖ ਕਰੋੜ ਰੁਪਏ ਵੱਧ ਸਕਦਾ ਹੈ। ਸਟਾਰਮਰ ਨੇ ਇਹ ਵੀ ਕਿਹਾ ਕਿ ਸੱਤਰ ਹਜ਼ਾਰ ਕਰੋੜ ਰੁਪਏ ਦੇ ਨਵੇਂ ਨਿਵੇਸ਼ ਅਤੇ ਵਪਾਰਕ ਸੌਦਿਆਂ ਨੂੰ ਮਨਜ਼ੂਰੀ ਦਿੱਤੀ ਗਈ ਹੈ। ਦੱਸ ਦਈਏ ਕਿ ਨਰਿੰਦਰ ਮੋਦੀ ਬ੍ਰਿਟੇਨ ਦੇ ਰਾਜਾ ਚਾਰਲਸ ਥ੍ਰੀ ਨਾਲ ਵੀ ਮੁਲਾਕਾਤ ਉਹਨਾਂ ਦੇ ਵੱਲੋਂ ਕੀਤੀ ਜਾਵੇਗੀ। ਆਪ Punjab ਪ੍ਰਧਾਨ aman arora ਦੇ ਵੱਲੋਂ ਪਾਰਟੀ ਦੇ ਵਿੱਚ ਵੱਡੇ ਤੇ ਨਵੇਂ ਚਿਹਰੇ ਸ਼ਾਮਲ ਕੀਤੇ ਜਾ ਰਹੇ ਨੇ। ਆਮ ਆਦਮੀ ਪਾਰਟੀ Punjab ਦੇ ਪ੍ਰਧਾਨ aman arora ਦੇ ਵੱਲੋਂ ਦੁਆਬਾ ਦਾ ਵੱਡਾ ਚਿਹਰਾ ਡਾਕਟਰ ਪੂਜਾ ਨੂੰ ਪਾਰਟੀ ਵਿੱਚ ਸ਼ਾਮਲ ਕਰਵਾਇਆ ਗਿਆ। ਡਾਕਟਰ ਪੂਜਾ ਪੂਰੇ ਦੁਆਬੇ ਵਿੱਚ ਆਪਣੇ ਸੋਸ਼ਲ ਕੰਮਾਂ ਦੇ ਲਈ ਮਸ਼ਹੂਰ ਹਨ। aman arora ਨੇ ਕਿਹਾ ਕਿ ਅਜਿਹੇ ਲੋਕਾਂ ਦੇ ਸ਼ਾਮਲ ਹੋਣ ਦੇ ਨਾਲ ਪਾਰਟੀ ਮਜ਼ਬੂਤ ਹੁੰਦੀ ਹੈ। ਡਾਕਟਰ ਪੂਜਾ ਨੇ ਦੇ ਪਾਰਟੀ ਵਿੱਚ ਆਉਣ ਦੇ ਨਾਲ ਇੱਕ ਚੰਗਾ ਮੈਸੇਜ ਅਤੇ ਇੱਕ ਚੰਗਾ ਮਾਹੌਲ ਬਣੇਗਾ। ਉਹਨਾਂ ਨੇ ਕਿਹਾ ਕਿ ਪੁਰਾਣੇ ਸਮਿਆਂ ਦੀ ਸਿਆਸੀ ਪਾਰਟੀਆਂ ਨੇ ਸਿਆਸਤ ਦੇ ਵਿੱਚ ਬਹੁਤ ਗੰਦਲਾ ਕਰ ਦਿੱਤਾ ਹੈ, ਪਰ ਸਿਆਸਤ ਵਰਗਾ ਪਵਿੱਤਰ ਕਾਰਜ ਕੋਈ ਨਹੀਂ ਹੈ। ਜੇਕਰ ਪਰਮਾਤਮਾ ਹਿੰਮਤ ਦੇਵੇ ਤਾਂ ਇੱਕ ਸਿਆਸਤਦਾਨ ਲੱਖਾਂ ਲੋਕਾਂ ਦੀਆਂ ਜ਼ਿੰਦਗੀਆਂ ਬਦਲ ਸਕਦਾ ਹੈ। ਤਾਂ ਹੋਰ ਵੀ ਇਸ ਦੇ ਨਾਲ ਕੁਝ ਗੱਲਾਂ aman arora ਦੇ ਵੱਲੋਂ ਕਹੀਆਂ ਗਈਆਂ ਤੇ ਆਓ ਸੁਣਦੇ ਹਾਂ।
ਸਾਡੇ ਹਲਕਾ ਇੰਚਾਰਜ ਔਰ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਚੇਅਰਪਰਸਨ ਰਾਜਵਿੰਦਰ ਕੌਰ ਖਹਿਰਾ ਜੀ ਦੀ ਇਹਨਾਂ ਦੇ ਇਹਨਾਂ ਦੀ ਇਨਸਪੀਰੇਸ਼ਨ ਸਦਕਾ ਇਹਨਾਂ ਨੂੰ ਲੋਕਾਂ ਦੇ ਕੰਮ ਕਰਦਿਆਂ ਦੇਖ ਕੇ ਡਾਕਟਰ ਪੂਜਾ ਸਿੰਘ ਜੀ, ਜਿਹੜੇ ਕਿ ਬਹੁਤ ਰਿਨਾਊਂਡ ਸੋਸ਼ਲ ਵਰਕਰ ਨੇ ਜਲੰਧਰ ਦੇ ਔਰ ਪੂਰੇ ਦੁਆਬਾ ਬੈਲਟ ਦੇ ਵਿੱਚ ਇਹਨਾਂ ਦਾ ਸੋਸ਼ਲ ਵਰਕ ਜਿਹੜਾ ਉਹ ਚੱਲਦਾ। ਅੱਜ ਉਹ ਸਾਡੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਨੇ, ਜਿੱਥੇ ਮੈਂ ਡਾਕਟਰ ਪੂਜਾ ਸਿੰਘ ਜੀ ਨੂੰ welcome ਕਹਿਣਾ, ਉਹਨਾਂ ਦਾ ਇਸਤਕਬਾਲ ਕਰਦਾ। ਮੈਂ ਆਸ ਕਰਦਾ ਕਿ ਜਿਸ ਤਰੀਕੇ ਦੇ ਨਾਲ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਇਹ ਕਾਰਵਾਂ ਚੱਲਿਆ ਸੀਗਾ, ਅੱਜ ਉਹਦੇ ਵਿੱਚ ਸਿਰਫ ਪੋਲੀਟੀਕਲੀ ਨਹੀਂ, ਨਾਨ ਪੋਲੀਟੀਕਲ ਬੈਕਗ੍ਰਾਉਂਡ ਦੇ ਵੀ ਸੋਸ਼ਲ ਵਰਕ ਜਿਹਨੇ ਜਿਹੜੇ ਲੋਕ ਕਰਦੇ ਨੇ, ਸਮਾਜ ਦੇ ਵਿੱਚ ਚੰਗਾ ਨਾਮ, ਰੁਤਬਾ ਔਰ ਆਪਦੇ ਕੰਮਾਂ ਦੇ ਨਾਲ ਪਹਿਚਾਣ ਰੱਖਦੇ ਨੇ।
ਉਹ ਲੋਕ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਕੇ ਇਹ ਕਾਰਵਾਂ ਵੱਡਾ ਹੋ ਰਿਹਾ ਹੈ। ਔਰ ਮੈਂ ਸਮਝਦਾ ਕਿ ਜਦੋਂ ਸਾਫ਼ ਨੀਅਤ, ਨੀਤੀ ਔਰ ਚੰਗਾ ਕੰਮ ਕਰਨ ਵਾਲੇ ਲੋਕ ਕਿਸੇ ਪਰਿਵਾਰ ਦੇ ਵਿੱਚ ਸ਼ਾਮਲ ਹੋਣ ਤੇ ਪਰਿਵਾਰ ਤਾਂ ਮਜ਼ਬੂਤ ਹੁੰਦਾ ਹੀ ਹੁੰਦਾ ਹੈ, ਸਮੁੱਚੇ ਸਮਾਜ ਔਰ Punjab ਨੂੰ ਵੀ ਉਹਦਾ ਵਾਧਾ ਹੈ, ਉਹਦਾ ਲਾਹਾ ਹੈ ਜਿਹੜਾ ਉਹ ਮਿਲਦਾ ਹੈ। ਡਾਕਟਰ ਪੂਜਾ ਸਿੰਘ ਸੋਸ਼ਲ ਐਕਟਿਵਿਸਟ ਦੇ ਨਾਲ ਨਾਲ ਜੋ ਸਾਡੀ ਪਾਰਟੀ ਦਾ ਮੋਟੋ ਹੈ ਕਿ ਜੌਬ ਸੀਕਰ ਨਹੀਂ, ਜੌਬ ਪ੍ਰੋਵਾਈਡਰ ਬਣਨਾ ਚਾਹੀਦਾ ਹੈ। ਅੱਜ ਡਾਕਟਰ ਪੂਜਾ ਸਿੰਘ ਜੀ, ਮੈਂ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਆਪਣੇ ਬੱਚਿਆਂ ਦੀ, ਆਪਣੇ ਸਟੂਡੈਂਟਸ ਦੀ, ਕਿਉਂਕਿ ਜਿਵੇਂ ਬਾਲੀ ਸਾਹਿਬ ਨੇ ਦੱਸਿਆ ਕਿ ਮਲਟੀਪਲ ਲੋਕੇਸ਼ਨਸ ਦੇ ਉੱਪਰ ਇਹ ਡਰਮੇਟੋਲੋਜੀ ਦੇ, ਕਾਸਮੈਟੋਲੋਜੀ ਦੇ ਜਿਹੜੇ ਸੈਂਟਰਸ ਨੇ ਉਹ ਚਲਾਉਂਦੇ। ਤਕਰੀਬਨ ਨੌਂ ਹਜ਼ਾਰ ਬੱਚੇ ਨੇ ਜਿਹੜੇ ਇਹਨਾਂ ਕੋਲ ਐਟ ਪ੍ਰੈਜ਼ੈਂਟ ਪੜ੍ਹ ਰਹੇ ਨੇ ਔਰ ਹਜ਼ਾਰਾਂ ਬੱਚੇ ਨੇ ਜਿਹੜੇ ਉਹ ਪੜ੍ਹ ਕੇ ਆਪਦਾ ਕੈਰੀਅਰ ਹੈ ਜਿਹੜੇ ਬਣਾ ਚੁੱਕੇ ਨੇ ਔਰ ਇਕੱਲੇ Punjab 'ਚ ਨਹੀਂ, ਦੇਸ਼ ਦੇ, ਦੁਨੀਆ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਬੱਚਿਆਂ ਨੂੰ ਰੋਜ਼ਗਾਰ ਹੈ ਜਿਹੜਾ ਉਹ ਦੇ ਰਹੇ ਨੇ।
ਔਰ ਕੋਸ਼ਿਸ਼ ਕਰਾਂਗੀ ਜਿੰਨੀ ਐਕਸਪੈਕਟੇਸ਼ਨ ਅੱਜ ਅਮਨ ਜੀ ਨੇ ਦੱਸੀ ਹੈ, ਉਹਦੇ ਤੇ ਖਰੀ ਉਤਰ ਸਕਾਂ। ਚੌਵੀ ਸਾਲ ਤੋਂ ਕੰਮ ਤੇ ਸ਼ੁਰੂ ਕੀਤੇ ਹੋਏ ਸੀ, ਸਕਿੱਲ ਵੀ ਸ਼ੁਰੂ ਕੀਤਾ ਹੋਇਆ ਸੀ, ਫਿਊਚਰ ਵੀ ਦੇ ਰਹੇ ਸੀਗੇ, ਸਮਾਜ ਸੇਵਾ ਵੀ ਕਰ ਰਹੇ ਸੀ, ਲੇਕਿਨ ਜਦੋਂ ਤੱਕ ਰਾਜਨੀਤੀ ਜਾਂ ਪਿੱਛੇ ਕਹਿੰਦੇ ਨਾ ਵੱਡਾ ਹੱਥ ਨਾ ਹੋਵੇ, ਉਦੋਂ ਤੱਕ ਤੁਸੀਂ ਜਾਂ ਤਾਂ ਸੌ ਤੱਕ ਜਾਂ ਹਜ਼ਾਰਾਂ ਤੱਕ ਸੀਮਿਤ ਰਹਿ ਜਾਂਦੇ ਹੋ। ਜੇ ਤੁਸੀਂ ਵੱਡਾ ਕੰਮ ਵੱਡੇ ਪੱਧਰ ਤੇ ਕਰਨਾ ਚਾਹੁੰਦੇ ਹੋ ਤੇ ਤੁਹਾਨੂੰ ਸਿਆਸਤ ਦੇ ਵਿੱਚ ਆਉਣਾ ਜ਼ਰੂਰੀ ਹੈ। ਸ਼ਾਇਦ ਪਹਿਲਾਂ ਕਦੀ ਸੋਚਿਆ ਨਹੀਂ ਸੀ, ਲੇਕਿਨ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ, ਇਹਨਾਂ ਸਾਰਿਆਂ ਦੇ ਵਿਚਾਰਾਂ ਨੂੰ ਸੁਣਿਆ, ਇਹਨਾਂ ਸਾਰਿਆਂ ਦੇ ਕੰਮ ਨੂੰ ਦੇਖਿਆ, ਆਪਣੀ ਸੋਚ ਵੀ ਬਦਲੀ ਕਿ ਨਹੀਂ, ਵਾਕਈ ਰਾਜਨੀਤੀ ਦੇ ਵਿੱਚ ਜਾਣਾ ਜ਼ਰੂਰੀ ਹੈ। ਇਹ ਉਹ ਰਾਜਨੀਤੀ ਨਹੀਂ ਹੈ ਜੋ ਇੰਨੇ ਸਾਲਾਂ ਤੋਂ ਚੱਲਦੀ ਆ ਰਹੀ ਸੀ। ਇਹ ਆਮ ਆਦਮੀ ਦੀ ਰਾਜਨੀਤੀ ਹੈ, ਇਹ ਆਮ ਆਦਮੀ ਵਾਸਤੇ ਰਾਜਨੀਤੀ ਹੈ। ਅਮਨ ਜੀ ਨੂੰ ਮਿਲੇ, ਇਹ ਜਿੰਨੇ ਸ਼ਾਂਤ ਔਰ ਜਿੰਨੇ ਇੱਕ ਜਿਸ ਤਰ੍ਹਾਂ ਪਾਣੀ ਹੁੰਦਾ ਹੈ ਨਾ, ਸ਼ਾਂਤ ਔਰ ਗਹਿਰਾ, ਗਹਿਰਾਈ ਤੇ ਉਹਦੀ ਬਹੁਤ ਹੁੰਦੀ, ਲੇਕਿਨ ਉੱਪਰੋਂ ਸ਼ਾਂਤੀ ਨਾਲ ਇੰਨੇ ਵੱਡੇ ਕੰਮ ਕਰਨੇ। ਇਹਨਾਂ ਨੂੰ ਮਿਲ ਕੇ, ਰਾਜਵਿੰਦਰ ਜੀ ਨੂੰ ਮਿਲ ਕੇ, ਆਮ ਆਦਮੀ ਪਾਰਟੀ ਦੇ ਲੋਕਾਂ ਦੀਆਂ ਗੱਲਾਂ ਸੁਣ ਕੇ ਅੱਜ ਦਿਲ ਕੀਤਾ ਕਿ ਬੱਚਿਆਂ ਦੀ, ਸਪੈਸ਼ਲੀ ਵੂਮਨ ਦੀ, ਇੱਕੋ ਹੀ ਮੋਟੋ ਲੈ ਕੇ ਆਈ ਹਾਂ ਕਿ ਵੂਮਨ ਦੀ ਸਿਕਿਉਰਿਟੀ, ਸੇਫਟੀ ਐਂਡ ਸਕਿੱਲ।
ਤੇ ਉਧਰ ਹੀ ਰਾਜਪਾਲ ਗੁਲਾਬ ਚੰਦ ਕਟਾਰੀਆ ਇਸ ਵੇਲੇ ਪੀਜੀਆਈ ਦੇ ਵਿੱਚ ਐਡਮਿਟ ਨੇ। ਦੱਸ ਦਿੰਦੇ ਕਿ ਉਹਨਾਂ ਦੀ ਤਬੀਅਤ ਜਿਹੜੀ ਕਿ ਠੀਕ ਨਹੀਂ ਹੈ। ਹਾਲਾਂਕਿ ਪੀਜੀਆਈ ਦੇ ਵੱਲੋਂ ਵੀ ਇੱਕ ਬੁਲੇਟਿਨ ਜਾਰੀ ਕੀਤਾ ਗਿਆ ਸਿਹਤ ਦੇ ਨਾਲ ਸੰਬੰਧਿਤ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਗਵਰਨਰ ਗੁਲਾਬ ਚੰਦ ਕਟਾਰੀਆ ਦੀ ਸਿਹਤ ਜਿਹੜੀ ਕਿ ਹੁਣ ਸਥਿਰ ਦੱਸੀ ਜਾ ਰਹੀ ਹੈ। Punjab ਦੇ ਗਵਰਨਰ ਤੇ ਚੰਡੀਗੜ੍ਹ ਦੇ ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਦੀ ਹਾਲਤ ਹੁਣ ਸਥਿਰ ਦੱਸੀ ਜਾ ਰਹੀ ਹੈ। ਉਹਨਾਂ ਦੀ ਹਾਲਤ ਨੂੰ ਲੈ ਕੇ ਪੀਜੀਆਈ ਚੰਡੀਗੜ੍ਹ ਨੇ ਬੁਲੇਟਿਨ ਜਾਰੀ ਕੀਤਾ ਹੈ। ਗਵਰਨਰ ਗੁਲਾਬ ਚੰਦ ਕਟਾਰੀਆ ਨੂੰ ਚੰਡੀਗੜ੍ਹ ਦੇ ਪੀਜੀਆਈ ਦਾਖਲ ਕਰਵਾਇਆ ਗਿਆ ਸੀ। ਦੱਸਿਆ ਜਾ ਰਿਹਾ ਸੀ ਕਿ ਉਹਨਾਂ ਦਾ ਪੈਰ ਤਿਲਕਣ ਕਾਰਨ ਸੱਟ ਲੱਗੀ ਸੀ। ਜਾਰੀ ਕੀਤੇ ਗਏ ਬੁਲੇਟਿਨ ਦੇ ਵਿੱਚ ਦੱਸਿਆ ਗਿਆ ਹੈ ਕਿ ਰਾਜਪਾਲ ਤੇ ਯੂਟੀ ਚੰਡੀਗੜ੍ਹ ਦੇ ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਦੁਪਹਿਰ ਨੂੰ ਡਿੱਗਣ ਤੋਂ ਬਾਅਦ ਪੀਜੀਆਈ ਐਮਈਆਰ ਚੰਡੀਗੜ੍ਹ ਪਹੁੰਚੇ ਸਨ ਤੇ ਉਹਨਾਂ ਨੂੰ ਆਰਥੋਪੈਡਿਕ ਸਰਜਰੀ ਵਿਭਾਗ ਦੇ ਮੁਖੀ ਡਾਕਟਰ ਵਿਜੇ ਜੀ ਗੋਨੀ ਤੇ ਕਾਰਡੀਓਲੋਜੀ ਵਿਭਾਗ ਦੇ ਡਾਕਟਰ ਰੋਹਿਤ ਮਨੋਜ ਦੀ ਅਗਵਾਈ ਵਾਲੀ ਸੀਨੀਅਰ ਮਾਹਿਰਾਂ ਦੀ ਇੱਕ ਟੀਮ ਦੇ ਵੱਲੋਂ ਤੁਰੰਤ ਦੇਖਭਾਲ ਦਿੱਤੀ ਗਈ। ਪੂਰੀ ਤਰ੍ਹਾਂ ਕਲੀਨਿਕਲ ਜਾਂਚ ਤੋਂ ਬਾਅਦ ਉਹਨਾਂ ਦੀ ਹਾਲਤ ਸਥਿਰ ਪਾਈ ਗਈ ਹੈ ਤੇ ਇਸ ਸਮੇਂ ਕੋਈ ਚਿੰਤਾ ਦੀ ਗੱਲ ਨਹੀਂ ਹੈ। ਉਹ ਇਸ ਸਮੇਂ ਨਿਗਰਾਨੀ ਹੇਠ ਹਨ ਅਤੇ ਉਮੀਦ ਹੈ ਕਿ ਉਹ ਜਲਦੀ ਹੀ ਆਪਣੀਆਂ ਆਮ ਗਤੀਵਿਧੀਆਂ ਦੁਬਾਰਾ ਸ਼ੁਰੂ ਕਰ ਦੇਣਗੇ। ਪੀਜੀਆਈ ਐਮਈਆਰ ਦੇ ਡਾਇਰੈਕਟਰ ਵਿਵੇਕ ਲਾਲ ਅਤੇ ਡਿਪਟੀ ਡਾਇਰੈਕਟਰ ਪੰਕਜ ਰਾਏ ਨੇ ਰਾਜਪਾਲ ਨਾਲ ਮੁਲਾਕਾਤ ਕੀਤੀ। ਉਹਨਾਂ ਜਲਦ ਹੀ ਸਿਹਤਯਾਬੀ ਲਈ ਸ਼ੁਭਕਾਮਨਾਵਾਂ ਵੀ ਦਿੱਤੀਆਂ ਹਨ। ਪਿਛਲੇ ਮਹੀਨੇ ਤੇਰਾਂ ਜੂਨ ਨੂੰ ਗੁਲਾਬ ਚੰਦ ਕਟਾਰੀਆ ਆਪਣੀ ਪਤਨੀ ਅਨੀਤਾ ਕਟਾਰੀਆ ਨਾਲ ਸ਼ਿਮਲਾ ਆਏ ਸਨ ਤੇ ਦੋਵਾਂ ਨੂੰ ਉੱਥੇ ਸਾਹ ਲੈਣ ਦੇ ਵਿੱਚ ਮੁਸ਼ਕਿਲ ਆ ਰਹੀ ਸੀ। ਦੋਵਾਂ ਨੂੰ ਰਾਤ ਨੌਂ ਵਜੇ ਇੰਦਰਾ ਗਾਂਧੀ ਮੈਡੀਕਲ ਕਾਲਜ ਲਿਆਂਦਾ ਗਿਆ ਸੀ ਤੇ ਉੱਥੇ ਉਸ ਨੂੰ ਹਸਪਤਾਲ ਦੇ ਵਿਸ਼ੇਸ਼ ਵਾਰਡ ਨੰਬਰ ਛੇ ਸੌ ਚੌਂਤੀ ਅਤੇ ਛੇ ਸੌ ਪੈਂਤੀ ਵਿੱਚ ਦਾਖਲ ਕਰਵਾਇਆ ਗਿਆ ਸੀ ਅਤੇ ਉਸ ਦੀ ਜਾਂਚ ਕੀਤੀ ਗਈ ਸੀ। ਹਸਪਤਾਲ ਦੇ ਕਾਰਡੀਓਲੋਜੀ ਵਿਭਾਗ ਦੀ ਟੀਮ ਨੇ ਦੋਵਾਂ ਦਾ ਇੱਕੋ ਟੈਸਟ, ਬਲੱਡ ਪ੍ਰੈਸ਼ਰ ਅਤੇ ਹੋਰ ਸਿਹਤ ਜਾਂਚ ਕੀਤੀ। ਸਭ ਕੁਝ ਠੀਕ ਹੋਣ ਤੋਂ ਬਾਅਦ ਰਾਜਪਾਲ ਆਪਣੀ ਪਤਨੀ ਨਾਲ ਵਾਪਸ ਆ ਗਏ। ਪਿਛਲੇ ਮਹੀਨੇ ਤੇਰਾਂ ਜੂਨ ਨੂੰ ਗੁਲਾਬ ਚੰਦ ਕਟਾਰੀਆ ਆਪਣੀ ਪਤਨੀ ਅਨੀਤਾ ਕਟਾਰੀਆ ਨਾਲ ਸ਼ਿਮਲਾ ਗਏ ਸਨ ਤਾਂ ਬਿਲਕੁਲ ਉਸ ਤੋਂ ਬਾਅਦ ਉਹਨਾਂ ਦੀ ਤਬੀਅਤ ਜਿਹੜੀ ਕਿ ਜ਼ਿਆਦਾ ਖਰਾਬ ਹੋ ਗਈ ਸੀ, ਪਰ ਹੁਣ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਤਬੀਅਤ ਜਿਹੜੀ ਕਿ ਸਥਿਰ ਹੈ ਤੇ ਇਸ ਵੇਲੇ ਵੀ ਉਹ ਜਿਹੜੇ ਕਿ ਪੀਜੀਆਈ ਦਾਖਲ ਨੇ, ਪਰ ਥੋੜੀ ਹੀ ਦੇਰ ਬਾਅਦ ਉਹਨਾਂ ਦੇ ਵੱਲੋਂ ਆਪਣੀ ਨਾਰਮਲ ਰੈਗੂਲਰ ਡੇਜ਼ ਦੀ ਐਕਟੀਵਿਟੀ ਸ਼ੁਰੂ ਕੀਤੀ ਜਾ ਸਕਦੀ ਹੈ। ਹਲਵਾਰਾ ਇੰਟਰਨੈਸ਼ਨਲ ਏਅਰਪੋਰਟ, ਜੀ ਹਾਂ, ਇਸ ਦਾ ਨਾਮ ਤੁਸੀਂ ਸੁਣਿਆ ਹੋਵੇਗਾ, ਇਸ ਵੇਲੇ ਸੁਰਖੀਆਂ ਦੇ ਵਿੱਚ ਵੀ ਚੱਲ ਰਿਹਾ। ਦੱਸਣਯੋਗ ਹੈ ਕਿ ਇਸ ਦਾ ਉਦਘਾਟਨ ਕੀਤਾ ਜਾਣਾ ਸੀ, ਪਰ ਉਹ ਹੁਣ ਜਿਹੜਾ ਕਿ ਮੁਲਤਵੀ ਕਰ ਦਿੱਤਾ ਗਿਆ। ਲੁਧਿਆਣਾ ਦੇ ਨੇੜੇ ਰਾਏਕੋਟ ਸ਼ਹਿਰ ਦੇ ਨੇੜੇ ਬਣੇ ਹਲਵਾਰਾ ਅੰਤਰਰਾਸ਼ਟਰੀ ਹਵਾਈ ਅੱਡੇ ਦਾ ਉਦਘਾਟਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਸਤਾਈ ਜੁਲਾਈ ਨੂੰ ਵਰਚੁਅਲੀ ਕੀਤਾ ਜਾਣਾ ਸੀ। ਇਸ ਦੇ ਲਈ ਏਅਰਪੋਰਟ ਅਥਾਰਟੀ ਆਫ ਇੰਡੀਆ ਨੇ ਵੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਸਨ, ਪਰ ਹੁਣ ਇਹ ਉਦਘਾਟਨ ਫਿਲਹਾਲ ਦੇ ਲਈ ਮੁਲਤਵੀ ਕਰ ਦਿੱਤਾ ਗਿਆ। ਹਾਲਾਂਕਿ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਅਜੇ ਤੱਕ ਇਸ ਦੀ ਅਧਿਕਾਰਤ ਪੁਸ਼ਟੀ ਨਹੀਂ ਕੀਤੀ ਗਈ। ਸੂਤਰਾਂ ਦੇ ਅਨੁਸਾਰ ਉਦਘਾਟਨ ਮੁਲਤਵੀ ਕਰਨ ਦਾ ਕਾਰਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਬਿਹਾਰ ਚੋਣ ਪ੍ਰਚਾਰ ਵਿੱਚ ਰੁੱਝਿਆ ਹੋਣਾ ਹੋ ਸਕਦਾ ਹੈ। ਇਸ ਦੇ ਨਾਲ ਹੀ ਫਤਿਹਗੜ੍ਹ ਸਾਹਿਬ ਤੋਂ ਸੰਸਦ ਮੈਂਬਰ ਅਮਰ ਸਿੰਘ ਨੇ ਕਿਹਾ ਕਿ ਕੇਂਦਰ ਸਰਕਾਰ ਦੇ ਸ਼ਹਿਰੀ ਹਵਾਬਾਜ਼ੀ ਮੰਤਰਾਲੇ ਨੇ ਅਜੇ ਤੱਕ ਹਵਾਈ ਅੱਡੇ ਦੇ ਉਦਘਾਟਨ ਦੇ ਲਈ ਰਸਮੀ ਪ੍ਰਵਾਨਗੀ ਨਹੀਂ ਦਿੱਤੀ ਹੈ। ਅਮਰ ਸਿੰਘ ਨੇ ਕਿਹਾ ਕਿ ਉਹਨਾਂ ਨੇ ਇਸ ਮੁੱਦੇ ਤੇ ਸ਼ਹਿਰੀ ਹਵਾਬਾਜ਼ੀ ਮੰਤਰੀ ਨਾਲ ਗੱਲ ਕੀਤੀ ਹੈ, ਪਰ ਫਿਲਹਾਲ ਉਦਘਾਟਨ ਦੀ ਕੋਈ ਨਿਸ਼ਚਿਤ ਮਿਤੀ ਨਹੀਂ ਹੈ। ਨਿਯਮਾਂ ਦੇ ਅਨੁਸਾਰ ਪ੍ਰਧਾਨ ਮੰਤਰੀ ਦੇ ਉਦਘਾਟਨ ਪ੍ਰੋਗਰਾਮ ਤੋਂ ਪਹਿਲਾਂ ਸਾਰੇ ਸੰਬੰਧਿਤ ਵਿਭਾਗਾਂ ਨੂੰ ਰਸਮੀ ਜਾਣਕਾਰੀ ਦਿੱਤੀ ਜਾਂਦੀ ਹੈ। ਹਾਲਾਂਕਿ ਇਸ ਤੋਂ ਪਹਿਲਾਂ Punjab ਸਰਕਾਰ ਦੇ ਮੰਤਰੀ ਸੰਜੀਵ ਅਰੋੜਾ ਨੇ ਸਤਾਈ ਜੁਲਾਈ ਨੂੰ ਵਰਚੁਅਲ ਉਦਘਾਟਨ ਬਾਰੇ ਜਨਤਕ ਤੌਰ ਤੇ ਗੱਲ ਕੀਤੀ ਸੀ। ਹਵਾਈ ਅੱਡਾ ਪ੍ਰਸ਼ਾਸਕ ਦਾ ਕਹਿਣਾ ਹੈ ਕਿ ਜਿਵੇਂ ਹੀ ਉਹਨਾਂ ਨੂੰ ਕੇਂਦਰ ਤੋਂ ਨਿਰਦੇਸ਼ ਮਿਲੇ, ਉਹਨਾਂ ਨੇ ਪੂਰੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਹੁਣ ਹਰ ਕੋਈ ਨਵੇਂ ਆਰਡਰ ਅਤੇ ਉਦਘਾਟਨ ਦੀ ਨਵੀਂ ਤਰੀਕ ਦੀ ਉਡੀਕ ਕਰ ਰਿਹਾ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਕੇਂਦਰ ਦੇ ਵੱਲੋਂ ਅਗਲੀ ਤਰੀਕ ਉਦਘਾਟਨ ਦੀ ਕਿਹੜੀ ਦਿੱਤੀ ਜਾਂਦੀ ਹੈ। ਤੇ ਉਧਰ ਹੀ ਬੇਅਦਬੀ ਬਿੱਲ ਨੂੰ ਲੈ ਕੇ ਵੀ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। Punjab ਵਿਧਾਨ ਸਭਾ ਵੱਲੋਂ ਬੇਅਦਬੀ ਬਿੱਲ ਤੇ ਬਣਾਈ ਗਈ ਸਿਲੈਕਟ ਕਮੇਟੀ ਦੀ ਪਹਿਲੀ ਬੈਠਕ ਬੀਤੇ ਕੱਲ ਹੋਈ ਤੇ ਇਹ ਬੈਠਕ ਵਿਧਾਨ ਸਭਾ ਸਕੱਤਰੇਤ 'ਚ ਹੋਈ। ਬੈਠਕ ਪਵਿੱਤਰ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਮਾਮਲਿਆਂ ਵਿੱਚ ਧਾਰਮਿਕ ਸੰਸਥਾਵਾਂ ਤੇ ਆਗੂਆਂ ਤੋਂ ਫੀਡਬੈਕ ਲੈਣ ਲਈ ਯੋਜਨਾ ਬਣਾਉਣ ਦੇ ਲਈ ਸੱਦੀ ਗਈ ਸੀ। ਸਿਲੈਕਟ ਕਮੇਟੀ ਦਾ ਚੇਅਰਮੈਨ ਆਪ ਵਿਧਾਇਕ ਤੇ ਮੁੱਖ ਮੁੱਖ ਖਾਲਸਾ ਦੀਵਾਨ ਦੇ ਚੇਅਰਮੈਨ ਇੰਦਰਬੀਰ ਸਿੰਘ ਨਿੱਝਰ ਨੂੰ ਬਣਾਇਆ ਗਿਆ ਤੇ ਸਿਲੈਕਟ ਕਮੇਟੀ ਵਿੱਚ ਕਾਂਗਰਸ ਦੇ ਦੋ ਵਿਧਾਇਕ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਤੇ ਬਲਵਿੰਦਰ ਸਿੰਘ ਸ਼ਾਮਲ ਸਨ। ਸ਼੍ਰੋਮਣੀ akali dal ਤੋਂ ਮਨਪ੍ਰੀਤ ਸਿੰਘ ਇਆਲੀ ਤੇ ਭਾਜਪਾ ਤੋਂ ਜੰਗੀ ਲਾਲ ਮਹਾਜਨ ਸ਼ਾਮਲ ਸਨ ਤੇ ਆਮ ਆਦਮੀ ਪਾਰਟੀ ਤੋਂ ਅਜੇ ਗੁਪਤਾ, ਇੰਦਰਜੀਤ ਕੌਰ ਮਾਨ, ਅਮਨਦੀਪ ਕੌਰ, ਬਲਜਿੰਦਰ ਕੌਰ, ਨੀਨਾ ਮਿੱਤਲ, ਬੁੱਧਰਾਮ, ਜਗਦੀਪ ਕੰਬੋਜ, ਬ੍ਰਹਮ ਸ਼ੰਕਰ ਜਿੰਪਾ, ਮਦਨ ਬੱਗਾ ਤੇ ਮੁਹੰਮਦ ਜਮੀਲ ਉਰ ਰਹਿਮਾਨ ਦਾ ਨਾਮ ਸ਼ਾਮਿਲ ਹੈ। ਇਸ ਸਿਲੈਕਟ ਕਮੇਟੀ ਦੇ ਮੈਂਬਰਾਂ ਨੂੰ ਛੇ ਮਹੀਨਿਆਂ ਦੇ ਅੰਦਰ ਧਾਰਮਿਕ ਸੰਸਥਾਵਾਂ, ਧਾਰਮਿਕ ਆਗੂਆਂ ਤੇ ਲੋਕਾਂ ਤੋਂ ਮਿਲੇ ਸੁਝਾਅ ਪੇਸ਼ ਕਰਨ ਦੇ ਲਈ ਕਿਹਾ ਗਿਆ ਸੀ। ਤੇ ਇਸ ਤੋਂ ਬਾਅਦ ਦੱਸ ਦਿੰਦੇ ਹਾਂ ਕਿ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਸੀ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਬੁਲਾਰਿਆਂ ਦੇ ਵੱਲੋਂ ਕੁਝ ਅਹਿਮ ਜਾਣਕਾਰੀ ਸਾਂਝੀ ਕੀਤੀ ਗਈ ਤੇ ਆਓ ਸੁਣਦੇ ਹਾਂ।
Punjab ਪਵਿੱਤਰ ਧਾਰਮਿਕ ਗ੍ਰੰਥਾਂ ਦੇ ਵਿਰੁੱਧ ਅਪ- ਅਪਰਾਧਾਂ ਦੀ ਰੋਕਥਾਮ ਬਿੱਲ ਦੋ ਹਜ਼ਾਰ ਪੱਚੀ। ਸੋ ਡਿਸਕਸ਼ਨ ਦੇ ਬਾਅਦ ਇਹ ਫੈਸਲਾ ਹੋਇਆ ਸੀਗਾ ਕਿ ਇਹਦੇ 'ਚ ਇੱਕ ਸਿਲੈਕਟ ਕਮੇਟੀ ਬਣਾਤੀ ਜਾਵੇ ਔਰ ਉਹ ਸਿਲੈਕਟ ਕਮੇਟੀ ਜਿਹੜੀ ਹੈ ਉਹ ਆਪਣਾ ਵਿਚਾਰ ਵਟਾਂਦਰਾ ਕਰਕੇ ਤੇ ਛੇ ਮਹੀਨੇ ਦੇ ਅੰਦਰ ਅੰਦਰ ਇੱਕ ਰਿਪੋਰਟ ਪੇਸ਼ ਕਰੇ। ਸੋ ਉਹਦੇ ਤਹਿਤ ਸਾਡੇ ਮਾਨਯੋਗ ਸਪੀਕਰ ਸਾਹਿਬ ਨੇ ਇੱਕ ਪੰਦਰਾਂ ਮੈਂਬਰੀ ਕਮੇਟੀ ਬਣਾਈ ਹੈ, ਜਿਸ ਦੀ ਅੱਜ ਪਹਿਲੀ ਮੀਟਿੰਗ ਹੋਈ ਹੈ ਔਰ ਇਹਦੇ ਵਿੱਚ ਅਸੀਂ ਅੱਜ ਜਿਹੜਾ ਕਾਰਜ ਖੇਤਰ ਹੈ ਕਮੇਟੀ ਦਾ, ਉਸ ਤੇ ਵਿਚਾਰ ਕੀਤਾ ਹੈ ਤੇ ਬਿੱਲ ਸੰਬੰਧੀ ਜਿਹੜਾ ਜਨਤਾ ਦੀ ਰਾਏ ਲੈਣੀ ਹੈ, ਅਸੀਂ ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਹੈ। ਹੁਣ ਆਪ ਸਭ ਜਾਣਦੇ ਇਸ ਗੱਲ ਨੂੰ ਕਿ ਜਿਹੜੀ ਸਿਲੈਕਟ ਕਮੇਟੀਆਂ ਹੁੰਦੀਆਂ, ਇਹ ਬੜੀਆਂ ਇਹ ਇਹ ਆਪਣੀ ਜਿਹੜੀ ਕਾਰਵਾਈ, ਡੇ ਟੂ ਡੇ ਕਾਰਵਾਈ ਹੈ, ਇਹ ਸ਼ੇਅਰ ਨਹੀਂ ਕਰ ਸਕਦੀਆਂ, ਇਹ ਕੌਨਫੀਡੈਂਸ਼ੀਅਲ ਹੁੰਦੀਆਂ। ਸੋ ਸਾਡਾ ਕੋਈ ਵੀ ਮੈਂਬਰ ਜਾਂ ਚੇਅਰਮੈਨ ਇਹਦੇ ਬਾਰੇ ਤੁਹਾਨੂੰ ਡੇ ਟੂ ਡੇ ਜਿਹੜੇ ਅਸੀਂ ਕੰਮ ਕਰਾਂਗੇ ਜਾਂ ਗੱਲਬਾਤ ਕਰਾਂਗੇ, ਵਿਚਾਰ ਵਟਾਂਦਰਾ ਕਰਾਂਗੇ, ਉਹਦੇ ਬਾਰੇ ਤੁਹਾਨੂੰ ਨਹੀਂ ਦੱਸ ਸਕਾਂਗੇ। ਦੂਜੀ ਗੱਲ ਇਹ ਹੈ ਕਿ ਬੜਾ ਸੰਵੇਦਨ ਸੰਵੇਦਨਸ਼ੀਲ ਇਹ ਸਾਡਾ ਜਿਹੜਾ ਹੈ ਮੁੱਦਾ ਹੈਗਾ। ਸੋ ਇਸ ਕਰਕੇ ਪ੍ਰੈਸ ਨੂੰ ਵੀ ਚਾਹੀਦਾ ਕਿ ਸਾਨੂੰ ਥੋੜ੍ਹਾ ਜਿਹਾ ਅ, ਇਹਦੇ ਬਾਰੇ ਆਰਾਮ ਨਾਲ ਕੰਮ ਕਰਨ ਦਿੱਤਾ ਜਾਵੇ, ਕਿ ਕਾਫੀ ਕਠਿਨ ਕੰਮ ਹੈ। ਸੋ ਬੇਸਿਕਲੀ ਸਾਡੀ ਮੀਟਿੰਗ ਅੱਜ ਇਹੀ ਸੀਗੀ, ਅਸੀਂ ਸਭ ਨੇ ਇੱਕ ਦੂਜੇ ਨਾਲ ਗੱਲਬਾਤ ਕੀਤੀ, ਆਪਣੀ ਰਾਏ ਦਿੱਤੀ ਹੈ ਤੇ ਅਸੀਂ ਮੀਟਿੰਗਾਂ ਲਗਾਤਾਰ ਅੱਜ ਕਰਦੇ ਰਹਾਂਗੇ ਔਰ ਕੋਸ਼ਿਸ਼ ਹੋਏਗੀ ਅਸੀਂ ਛੇ ਮਹੀਨੇ ਤੋਂ ਪਹਿਲਾਂ ਪਹਿਲਾਂ ਇਹ ਰਿਪੋਰਟ ਜਿਹੜੀ ਹੈ ਦੇ ਸਕੀਏ।
ਪਬਲਿਕ ਦੇ ਜਿਹੜੇ ਸੁਝਾਅ ਲਏ।
ਉਹ ਕੀ ਤਰੀਕਾ ਅਪਣਾਓਗੇ ਤੁਸੀਂ?
ਅਸੀਂ ਉਸ 'ਤੇ ਵੀ ਵਿਚਾਰ ਕਰਾਂਗੇ ਕਿਸ ਤਰ੍ਹਾਂ ਕਿਸ ਤਰ੍ਹਾਂ ਕਰਨਾ, ਪਰ ਇਹ ਹੈ ਕਿ ਪਰ ਜਿਹੜੀ ਪਬਲਿਕ ਹੈ ਉਹ ਆਪਣੇ ਵਿਚਾਰ ਦੇ ਸਕਦੀ ਹੈ ਸਾਨੂੰ ਕਿਸੇ ਤਰੀਕੇ ਨਾਲ ਵੀ, ਈਮੇਲ ਰਾਹੀਂ ਵੀ ਦੇ ਸਕਦੀ ਹੈ ਸਾਨੂੰ, WhatsApp ਦੇ ਰਾਹੀਂ ਵੀ ਦੇ ਸਕਦੀ ਹੈ।
ਨਹੀਂ, ਕੋਈ ਕੋਈ ਵੈਬਸਾਈਟ ਬਣਾਓਗੇ, ਕੋਈ ਈਮੇਲ ਜਾਰੀ ਕਰੋਗੇ?
ਉਹ ਅਸੀਂ ਵਰਕਆਊਟ ਕਰ ਲਾਂਗੇ ਨੈਕਸਟ ਮੀਟਿੰਗ 'ਚ।
ਜੀ, ਕੋਈ ਨੰਬਰ ਦਓਗੇ ਸਰ ਪਬਲਿਕ ਨੂੰ ਜਾਂ ਜਿਵੇਂ ਦਿੱਤਾ ਜਾਂਦਾ ਤਾਂ ਕਿ ਆਪਣੇ ਸੁਝਾਅ ਦਿਓ?
ਜੀ, ਅਸੀਂ ਨੈਕਸਟ ਮੀਟਿੰਗ ਤੁਹਾਨੂੰ ਇਹ ਦੱਸ ਸਕਾਂਗੇ ਵੀ ਅਸੀਂ ਕੀ ਨੰਬਰ ਦੇ ਰਹੇ ਹਾਂ, ਕਿਸ ਤਰ੍ਹਾਂ ਈਮੇਲ ਦੇ ਰਹੇ ਹਾਂ, ਜੋ ਵੀ।
ਇਸ ਮੀਟਿੰਗ ਸਰ ਫਾਰਮੈਟ ਰੱਖਿਆ ਗਿਆ ਸੀਗਾ ਕੁਝ ਕਿ ਕਿਵੇਂ ਅੱਗੇ ਮੀਟਿੰਗਾਂ ਕਰਨੀਆਂ ਨੇ ਜਾਂ ਕਿਵੇਂ ਕੀ ਟਾਈਮਲਾਈਨ ਹੋਣੀ ਚਾਹੀਦੀ ਹੈ, ਉਸ ਬਾਰੇ ਥੋੜਾ।
ਅਸੀਂ ਇਸ ਤਰ੍ਹਾਂ ਕੋਈ ਹੈ ਨਹੀਂ ਹੈ, ਪਰ ਹੋ ਸਕਦਾ ਕਿ ਅਸੀਂ ਕੋਈ ਦਿਨ ਮਿੱਥ ਲਈਏ ਤੇ ਟਾਈਮ ਉਹਦਾ ਮਿੱਥ ਲਈਏ ਤੇ ਉਦੋਂ ਹੀ ਉਸ ਟਾਈਮ 'ਤੇ ਹੀ ਤੇ ਉਦੋਂ ਅਸੀਂ ਮੀਟਿੰਗ ਕਰਿਆ ਕਰੀਏ। ਔਰ ਸਾਡੀ ਇਹ ਵੀ ਰਿਕੁਐਸਟ ਸਭ ਨੂੰ ਸੀਗੀ ਕਿ ਸਾਰੇ ਅਸੀਂ ਮੈਂਬਰ ਆਇਆ ਕਰਾਂਗੇ। ਸੀਰੀਅਸ ਅਸੀਂ ਬਹੁਤ ਇਹਨੂੰ ਸੰਵੇਦਨਸ਼ੀਲ ਮਸਲੇ ਨੂੰ ਉਸ ਤਰ੍ਹਾਂ ਸੀਰੀਅਸਲੀ ਲੈ ਰਹੇ
ਤੇ ਇੱਕ ਐਸਜੀਪੀਸੀ ਮੈਂ ਸੰਸਥਾ ਹੈ, ਉਹਦੇ ਵੀ ਸੁਝਾਅ ਲਏ ਜਾਣਗੇ ਇਸ ਮੁੱਦੇ ਨੂੰ ਲੈ ਕੇ ਜਾਂ ਉਹਨਾਂ ਦੇ ਵਕੀਲਾਂ ਦੇ?
ਹਾਂ। ਜੀ, ਅਸੀਂ ਸਾਰੀ ਸੰਸਥਾਵਾਂ ਦੇ ਰਾਏ ਲਾਂਗੇ, ਅਸੀਂ ਬਿਲਕੁਲ ਲਾਂਗੇ। ਅਸੀਂ ਜਿਹੜੇ ਧਰਮ ਨੂੰ ਸਮਝਦੇ ਨੇ, ਬੁੱਧੀਜੀਵੀ ਨੇ, ਉਹਨਾਂ ਦੀ ਰਾਏ ਵੀ ਲਾਂਗੇ, ਆਮ ਜਨਤਾ ਦੀ ਰਾਏ ਲਾਂਗੇ, ਕਿਉਂਕਿ ਕਮਿਟ ਕੀਤਾ ਸੀ ਵਿਧਾਨ ਸਭਾ 'ਚ ਕਿ ਜਨਤਾ ਦੀ ਰਾਏ ਲਈ ਜਾਏਗੀ।
ਖੇਡ ਜਗਤ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਿੰਦੇ ਹਾਂ ਕਿ ਏਸ਼ੀਆ ਕੱਪ ਦੋ ਹਜ਼ਾਰ ਪੱਚੀ ਨੂੰ ਲੈ ਕੇ ਕਾਫੀ ਜ਼ਿਆਦਾ ਸਸਪੈਂਸ ਬਣਿਆ ਹੋਇਆ ਸੀ, ਜੋ ਕਿ ਹੁਣ ਖਤਮ ਹੋ ਚੁੱਕਿਆ ਤੇ ਨਵੀਂ ਅਪਡੇਟ ਜਾਰੀ ਕਰ ਦਿੱਤੀ ਗਈ ਹੈ। ਏਸ਼ੀਆ ਕੱਪ ਦੋ ਹਜ਼ਾਰ ਪੱਚੀ ਟੂਰਨਾਮੈਂਟ ਨੂੰ ਲੈ ਕੇ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਜੀ ਹਾਂ, ਏਸ਼ੀਆ ਕੱਪ ਦੋ ਹਜ਼ਾਰ ਪੱਚੀ ਨੂੰ ਲੈ ਕੇ ਢਾਕਾ ਵਿੱਚ ਏਸ਼ੀਅਨ ਕ੍ਰਿਕਟ ਕੌਂਸਲ ਦੀ ਮੀਟਿੰਗ ਹੋਣੀ ਸੀ, ਪਰ ਭਾਰਤੀ ਕ੍ਰਿਕਟ ਕੰਟਰੋਲ ਬੋਰਡ ਯਾਨੀ B C C I ਨੇ ਪਹਿਲਾਂ ਇਸ ਦੇ ਵਿੱਚ ਸ਼ਾਮਲ ਹੋਣ ਤੋਂ ਇਨਕਾਰ ਕਰ ਦਿੱਤਾ ਸੀ। ਹਾਲਾਂਕਿ ਬਾਅਦ ਦੇ ਵਿੱਚ B C C I ਇਸ ਮੀਟਿੰਗ ਵਿੱਚ ਆਨਲਾਈਨ ਸ਼ਾਮਲ ਹੋਇਆ, ਜਿੱਥੇ ਏਸ਼ੀਆ ਕੱਪ ਤੇ ਚਰਚਾ ਕੀਤੀ ਗਈ ਅਤੇ ਦੱਸਿਆ ਜਾ ਰਿਹਾ ਹੈ ਕਿ ਟੂਰਨਾਮੈਂਟ ਦੇ ਆਯੋਜਨ ਦੇ ਲਈ ਸਹਿਮਤੀ ਬਣ ਗਈ ਹੈ। ਇਹ ਟੂਰਨਾਮੈਂਟ ਸਤੰਬਰ ਤੋਂ ਸ਼ੁਰੂ ਹੋਵੇਗਾ। ਰਿਪੋਰਟ ਦੇ ਅਨੁਸਾਰ ਇਹ ਟੂਰਨਾਮੈਂਟ ਸੱਤ ਸਤੰਬਰ ਤੋਂ ਸ਼ੁਰੂ ਹੋ ਸਕਦਾ ਹੈ ਅਤੇ ਇਸ ਦਾ ਫਾਈਨਲ ਮੈਚ ਚੌਵੀ ਸਤੰਬਰ ਨੂੰ ਖੇਡਿਆ ਜਾਵੇਗਾ। ਇਸ ਦਿਨ ਅੱਠ ਟੀਮਾਂ ਹਿੱਸਾ ਲੈਣਗੀਆਂ, ਜਿਸ ਦੇ ਵਿੱਚ ਭਾਰਤ, ਅਫਗਾਨਿਸਤਾਨ, ਸ਼੍ਰੀਲੰਕਾ, ਬੰਗਲਾਦੇਸ਼ ਅਤੇ ਪਾਕਿਸਤਾਨ ਫੁੱਲ ਟਾਈਮ ਮੈਂਬਰ ਹਨ। ਏਸ਼ੀਆ ਕੱਪ ਦੋ ਹਜ਼ਾਰ ਪੱਚੀ ਟੂਰਨਾਮੈਂਟ ਯੂ ਏ ਈ ਵਿੱਚ ਹੋਵੇਗਾ। ਹਾਲਾਂਕਿ B C C I ਇਸ ਦੀ ਮੇਜ਼ਬਾਨੀ ਕਰੇਗਾ ਅਤੇ ਜਲਦੀ ਹੀ ਸ਼ਡਿਊਲ ਜਾਰੀ ਕੀਤਾ ਜਾਵੇਗਾ। B C C I ਦੇ ਉਪ ਪ੍ਰਧਾਨ ਰਾਜੀਵ ਸ਼ੁਕਲਾ ਅਤੇ ਏਸ਼ੀਅਨ ਕ੍ਰਿਕਟ ਕੌਂਸਲ A C C ਦੇ ਚੇਅਰਮੈਨ ਮੋਹਸਿਨ ਨਕਵੀ ਅਗਲੇ ਕੁਝ ਦਿਨਾਂ ਵਿੱਚ ਟੂਰਨਾਮੈਂਟ ਦੀਆਂ ਅੰਤਿਮ ਤਰੀਕਾਂ ਦਾ ਫੈਸਲਾ ਕਰਨਗੇ। ਸੂਤਰਾਂ ਦੇ ਅਨੁਸਾਰ ਇਸ ਟੂਰਨਾਮੈਂਟ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦੋਵਾਂ ਨੂੰ ਇੱਕੋ ਗਰੁੱਪ ਦੇ ਵਿੱਚ ਰੱਖਿਆ ਜਾਵੇਗਾ। ਇਸ ਦਾ ਮਤਲਬ ਹੈ ਕਿ ਦੋਵਾਂ ਦੇ ਵਿਚਕਾਰ ਮੈਚ ਗਰੁੱਪ ਸਟੇਜ ਦੇ ਵਿੱਚ ਹੋਣਾ ਤੈਅ ਹੈ। ਤਾਂ ਇੱਕ ਇਹ ਵੱਡੀ ਅਪਡੇਟ ਏਸ਼ੀਆ ਕੱਪ ਦੇ ਨਾਲ ਜੁੜੀ ਹੋਈ ਇਸ ਵੇਲੇ ਸਾਹਮਣੇ ਆ ਰਹੀ ਹੈ, ਜੋ ਕਿ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਇਹ ਜਿਹੜਾ ਕਿ ਦੱਸਣਯੋਗ ਹੈ ਕਿ ਹੁਣ ਸਤੰਬਰ ਤੋਂ ਇਹ ਟੂਰਨਾਮੈਂਟ ਦੀ ਸ਼ੁਰੂਆਤ ਹੋ ਹੋ ਜਾਵੇਗੀ। ਤਾਂ ਫਿਲਹਾਲ ਦੇ ਲਈ ਇਸ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।